ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਪਰਸੋਂ ਦੇ ਰੋਸ ਨੇ, ਤੁਹਾਡੇ ਰੋਹ ਨੇ, ਤੁਹਾਡੇ ਪਿੰਡਾਂ ਵਿੱਚੋਂ ਤੁਰਦਿਆਂ ਹੱਥਾਂ 'ਚ ਫੜੇ ਬੈਗਾਂ ਨੇ, ਬੱਸਾਂ ਤੇ ਚੜ੍ਹਦਿਆਂ ਨੇ ਔਰ ਅੰਦੋਲਨ ਦੇ ਵਿੱਚ ਇੰਟਰ ਕਰਦਿਆਂ ਨੇ ਸਰਕਾਰ ਨੂੰ ਕੰਬਣੀਆਂ ਛੇੜੀਆਂ ਪਈਆਂ ਜੀ। ਕਈ ਵਾਰ ਭੁਲੇਖੇ ਹੁੰਦੇ ਆ ਕਿ ਸ਼ਾਇਦ ਇੱਥੇ ਬੈਠਿਆਂ ਦਾ ਬਣਦਾ ਕੁਝ ਨਹੀਂ। ਆ ਜਿਹੜਾ ਸਟੇਸ਼ਨ ਨੱਪ ਕੇ ਬੈਠੇ ਜੇ ਮਾਂ ਭੈਣੋ, ਇੱਥੇ ਤਿੰਨ ਮਿੰਟ ਦੀ ਸਰਵਿਸ ਆ, ਤਿੰਨ ਮਿੰਟ ਦੀ। ਹਰ ਤੀਸਰੇ ਮਿੰਟ ਦੇ ਵਿੱਚ ਗੱਡੀ ਲੰਘਦੀ ਆ। ਕੋਈ ਇਸ ਸਟੇਸ਼ਨ ਤੇ ਖੜੋਂਦੀ ਤੇ ਕੋਈ ਖੜੋਂਦੀ ਨਹੀਂ। ਜਿਹੜੇ ਸਟੇਸ਼ਨ ਤੇ ਪੂਰੀਆਂ ਗੱਡੀਆਂ ਹੀ ਨਹੀਂ ਖੜੋਂਦੀਆਂ, ਉਹ ਸਟੇਸ਼ਨ ਨੂੰ ਤੁਸੀਂ ਛਿਆਂ ਦਿਨਾਂ ਤੋਂ ਪੱਕੀਆਂ ਬ੍ਰੇਕਾਂ ਮਾਰਤੀਆਂ ਤੇ ਕਣਕ ਦਾ ਸੀਜ਼ਨ ਵੇਖ ਕੇ ਤੁਸੀਂ ਮਾਂ ਭੈਣੋ ਆਪ ਕਮਾਂਡ ਪਰਸੋਂ ਦੀ ਸੰਭਾਲ ਲਈ ਆ ਵੀ ਅਸੀਂ ਭੜੋਲਿਆਂ ਦੇ ਵਿੱਚ ਦਾਣੇ ਵੀ ਪਾਉਣੇ ਆ, ਮਾਲ ਡੰਗਰ ਵਾਸਤੇ ਤੂੜੀ ਵੀ ਇਕੱਠੀ ਕਰਨੀ ਆ, ਉਹ ਭਾਈ ਕਰਨਗੇ, ਕਮਾਂਡ ਅਸੀਂ ਸੰਭਾਲਾਂਗੇ। ਤੇ ਪਹਿਲੀ ਵਾਰ ਨਹੀਂ ਕਿ ਤੁਸੀਂ ਕਾਂਡ ਕਮਾਂਡ ਸੰਭਾਲੀ ਆ। ਜਦੋਂ ਤੋਂ ਸੰਸਾਰ ਬਣਿਆ ਵਾ ਉਦੋਂ ਤੋਂ ਹੀ ਜਿਹੜੇ ਅੰਦੋਲਨ ਦੇ ਵਿੱਚ ਮਾਵਾਂ ਭੈਣਾਂ ਆ ਕੇ ਬੈਠਦੀਆਂ, ਉਸ ਅੰਦੋਲਨ ਨੂੰ ਦੁਨੀਆ ਦੀ ਕੋਈ ਤਾਕਤ ਹਰਾ ਨਹੀਂ ਸਕੀ। ਸਤਿ ਸ੍ਰੀ ਅਕਾਲ। ਦੁਨੀਆ ਦੀ ਕੋਈ ਤਾਕਤ ਉਸ ਅੰਦੋਲਨ ਨੂੰ ਕਮਜ਼ੋਰ ਨਹੀਂ ਕਰ ਸਕੀ। ਉਹ ਹਰੇਕ ਅੰਦੋਲਨ ਜਿੱਤਿਆ ਗਿਆ ਜਿੱਥੇ ਮਾਵਾਂ ਭੈਣਾਂ ਸ਼ਾਮਲ ਹੋ ਗਈਆਂ। ਅੱਜ ਕੰਧ ਤੇ ਲਿਖਿਆ ਪੜ੍ਹ ਲਵੇ ਭਾਜਪਾਈ ਲਾਣਾ, ਜਿਹੜੇ ਇਹ ਕਹਿੰਦੇ ਆ ਸੁਨੀਲ ਜਾਖੜ ਵਰਗੇ, ਹਰਜੀਤ ਜੀ ਗਰੇਵਾਲ ਵਰਗੇ ਵੀ ਇਹ ਭਾਈ ਕਣਕ ਦੇ ਸੀਜ਼ਨ ਦਾ ਕਰਕੇ ਅੰਦੋਲਨ ਹੁਣ ਸਮਾਪਤ ਹੋਣ ਵਾਲੇ ਬੰਨੇ, ਇਹਨਾਂ ਜਾ ਕੇ ਕਣਕਾਂ ਵੱਢਣੀਆਂ ਵਾ। ਜਦੋਂ ਹੁਣ ਮਾਵਾਂ ਭੈਣਾਂ ਦਾ ਏਕਾ ਵੇਖਿਆ ਵਾ, ਸ਼ੰਭੂ ਬਾਰਡਰ ਵਾਲੇ ਖਨੌਰੀ ਵਾਲੇ ਤੁਰਦੀਆਂ ਵੇਖੀਆਂ ਵਾ, ਤੇ ਹੁਣ ਪੈਂਤੜਾ ਬਦਲ ਗਏ ਆ। ਕਹਿੰਦੇ ਸਾਨੂੰ ਆਣ ਕੇ ਪੁੱਛਦੇ ਆ ਸਵਾਲ ਚੌਂਕਾਂ 'ਚ ਖੜ ਕੇ, ਇਹ ਕੋਈ ਸਵਾਲ ਪੁੱਛਣ ਦਾ ਤਰੀਕਾ ਵਾ? ਜੇ ਸਵਾਲ ਪੁੱਛਣੇ ਤੇ ਕਿਤੇ ਬਹਿ ਕੇ ਗੱਲ ਕਰਨ, ਜਵਾਬ ਦਿਆਂਗੇ। ਉਹਦੇ ਤੇ ਵੀ ਉਹਨਾਂ ਦਾ ਚੈਲੰਜ ਕਬੂਲ ਕੀਤਾ ਵਾ ਸਿਆਸੀ ਧਿਰਾਂ ਦਾ। ਕੱਲ ਤੇਈ ਅਪ੍ਰੈਲ ਨੂੰ ਕਿਸਾਨ ਭਵਨ ਚੰਡੀਗੜ੍ਹ ਖੁੱਲ੍ਹਾ ਸੱਦਾ ਦਿੱਤਾ ਵਾ, ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਬੈਠ ਕੇ ਉਡੀਕ ਕਰਾਂਗੇ। ਜਿਹੜੇ ਸਵਾਲ ਅਸੀਂ ਲੈ ਕੇ ਪਿੰਡਾਂ ਦੇ ਵਿੱਚ ਗਏ ਆ, ਜਿਹੜੇ ਪੋਸਟਰ ਸਾਡੇ ਸ਼ੁਭ ਕਰਮ ਦੇ ਛਪੇ ਆ, ਜਿਹੜੀਆਂ ਸਾਡੀਆਂ ਹੱਕੀ ਮੰਗਾਂ ਵਾ, ਉਹ ਪੋਸਟਰ ਜਿਹੜੇ ਆ ਉਹਨਾਂ ਤੇ ਸਵਾਲ ਕਰਨ ਵਾਸਤੇ ਪਿੰਡ ਪਿੰਡ ਪੋਸਟਰ ਲੱਗਦੇ ਜਾ ਰਹੇ ਆ।
ਤੁਸੀਂ ਕਹਿੰਦੇ ਜੇ ਅਸੀਂ ਚੈਲੰਜ ਕਬੂਲ ਕਰਦੇ ਹਾਂ, ਅਸੀਂ ਕਹਿੰਦੇ ਅਸੀਂ ਤੁਹਾਡਾ ਚੈਲੰਜ ਕਬੂਲ ਕੀਤਾ। ਤੁਸੀਂ ਕੱਲ੍ਹ ਨੂੰ ਤੇਈ ਅਪ੍ਰੈਲ ਨੂੰ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਚੰਡੀਗੜ੍ਹ ਕਿਸਾਨ ਭਵਨ ਆਇਓ। ਭਵਨ ਅਸੀਂ ਬੁੱਕ ਕਰਵਾਤਾ, ਤੁਹਾਨੂੰ ਬੁਕਿੰਗ ਦੀ ਲੋੜ ਨਹੀਂ। ਅਸੀਂ ਕਹਿਤਾ, ਉਹਦਾ ਕਿਰਾਇਆ ਭਰ ਦਿੱਤਾ ਵਾ, ਆਗੂਆਂ ਨੇ ਫੋਨ ਕਰਕੇ ਬੁਕਿੰਗ ਲੈ ਲਈ ਆ ਔਰ ਉੱਥੇ ਬੈਠ ਕੇ ਚਾਰ ਘੰਟੇ ਵੇਟ ਕਰਾਂਗੇ। ਅਸੀਂ ਕਹਿੰਦੇ ਆ ਸੁਨੀਲ ਜਾਖੜ ਆ ਜਾਵੇ, ਹਰਜੀਤ ਸਿੰਘ ਗਰੇਵਾਲ ਆ ਜਾਵੇ, ਇਹਨਾਂ ਦੇ ਕੌਮੀ ਪ੍ਰਧਾਨ ਨੇ ਜੇਪੀ ਨੱਡਾ ਜੀ ਆ ਜਾਣ, ਪ੍ਰਧਾਨ ਮੰਤਰੀ ਆ ਜਾਵੇ, ਖੇਤੀਬਾੜੀ ਮੰਤਰੀ ਆ ਜਾਵੇ, ਇਹਨਾਂ ਦੀਆਂ ਕੁਰਸੀਆਂ ਹੀ ਅਲੱਗ ਰੱਖੀਆਂ ਹੋਣਗੀਆਂ ਮਾਨ ਸਨਮਾਨ ਨਾਲ, ਕਿਉਂਕਿ ਸਾਡੇ ਚੁਣੇ ਹੋਏ ਨੇ। ਜਿਹੜੇ ਮੂੰਹ ਨਾਲ ਸਾਡੇ ਤੋਂ ਪਹਿਲਾਂ ਵੋਟਾਂ ਲੈ ਕੇ ਗਏ ਆ, ਉਹ ਮੂੰਹ ਇਹ ਲੈ ਕੇ ਆ ਰਿਹਾ ਦੁਬਾਰਾ ਸਾਡੇ ਪਿੰਡਾਂ ਦੇ ਵਿੱਚ, ਸਾਡੇ ਚੌਂਕਾਂ 'ਚ, ਕਸਬਿਆਂ ਦੇ ਵਿੱਚ। ਅਸੀਂ ਕਹਿੰਦੇ ਆ ਜਿਹੜੇ ਮੂੰਹ ਨਾਲ ਤੁਸੀਂ ਪਹਿਲਾਂ ਵੋਟਾਂ ਲੈ ਕੇ ਗਏ ਸੀ, ਜਿਹੜਾ ਮੁਖੜਾ ਹੁਣ ਲੈ ਕੇ ਆ ਰਹੇ ਜੇ, ਅਸੀਂ ਤੁਹਾਡੇ ਮੁਖੜੇ ਦੇ ਵਿੱਚੋਂ ਤੁਹਾਨੂੰ ਸਵਾਲ ਕਰਕੇ ਇਹ ਕਢਵਾਉਣਾ ਚਾਹੁੰਦੇ ਆ ਵੀ ਸ਼ੁਭ ਕਰਨ ਦਾ ਕੀ ਗੁਨਾਹ ਸੀ? ਉਹਨੂੰ ਤੁਸੀਂ ਸਿੱਧੀ ਗੋਲੀ ਮਾਰ ਕੇ ਸ਼ਹੀਦ ਕੀਤਾ। ਕੀ ਸਾਡਾ ਇਹ ਗੁਨਾਹ ਵਾ ਵੀ ਦਿੱਲੀ ਦੇ ਹਾਕਮ ਜਦੋਂ ਮਰਜ਼ੀ ਸਾਨੂੰ ਵੋਟਾਂ ਲੈ ਕੇ ਲੁੱਟ ਕੇ ਆਪੋ ਆਪਣੀਆਂ ਕੁਰਸੀਆਂ ਕਾਇਮ ਕਰਕੇ ਲਾਲ ਬੱਤੀ ਵਾਲੀਆਂ ਗੱਡੀਆਂ ਤੇ ਹਜ਼ਾਰਾਂ ਦੀਆਂ ਗਾਰਦਾਂ ਲੈ ਕੇ ਦਿੱਲੀ ਚੰਡੀਗੜ੍ਹ ਜਾ ਵੜਨ, ਪਰ ਜਦੋਂ ਅਸੀਂ ਇਹਨਾਂ ਦੇ ਕੀਤੇ ਹੋਏ ਵਾਅਦਿਆਂ ਤੇ ਸਵਾਲ ਕਰਨ ਲਈ ਦਿੱਲੀ ਵੱਲੇ ਤੁਰੀਏ, ਸਾਡਿਆਂ ਰਾਹਾਂ ਦੇ ਵਿੱਚ ਕਿੱਲ ਬੀਜ ਦਿੱਤੇ ਜਾਣ, ਸਾਡਿਆਂ ਰਾਹਾਂ ਦੇ ਵਿੱਚ ਕੰਡੇ ਬੀਜੇ ਜਾਣ, ਕੰਧਾਂ ਕੀਤੀਆਂ ਜਾਣ। ਜੇ ਸਾਡੇ ਬਜ਼ੁਰਗ, ਸਾਡੇ ਨੌਜਵਾਨ ਉਹਨਾਂ ਬੈਰੀਕੇਡਾਂ ਨਾਲ ਟਕਰਾਉਂਦੇ ਹੋਏ ਉਹਨਾਂ ਨੂੰ ਪਾਸੇ ਕਰਨ ਦੀ ਕੋਸ਼ਿਸ਼ ਕਰਨ, ਉਹਨਾਂ ਤੇ ਐਕਸਪਾਇਰੀ ਡੇਟ ਦੇ ਅੱਥਰੂ ਗੋਲੇ ਮਾਰੇ ਜਾਣ, ਮਾਵਾਂ ਭੈਣਾਂ ਨੂੰ, ਸਾਡੇ ਬਜ਼ੁਰਗਾਂ ਨੂੰ ਜ਼ਖਮੀ ਕੀਤਾ ਜਾਵੇ, ਸਾਡੇ ਨੌਜਵਾਨਾਂ ਦੀਆਂ ਛਾਤੀਆਂ 'ਚ ਰਬੜ ਦੀਆਂ ਗੋਲੀਆਂ, ਪਿੱਤਲ ਦੀਆਂ ਗੋਲੀਆਂ ਮਾਰੀਆਂ ਜਾਣ, ਸਾਡੇ ਸ਼ਰਮ ਸ਼ੁਭ ਕਰਨ ਦੇ ਖੂਨ ਦੇ ਨਾਲ ਤੁਸੀਂ ਹੱਥ ਧੋ, ਹੱਥ ਰੰਗੋ ਤੇ ਅਸੀਂ ਬੋਲੀਏ ਵੀ ਨਾ, ਸਾਨੂੰ ਬੋਲਣ ਦਾ ਵੀ ਹੱਕ ਨਹੀਂ। ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਵਰਸ਼ ਵਿੱਚ ਨਹੀਂ ਹੋਊਗਾ, ਕਿਉਂਕਿ ਭਾਰਤ ਦੇ ਲੋਕ ਜਾਗ ਚੁੱਕੇ ਆ। ਭਾਰਤ ਦੇ ਲੋਕਾਂ ਨੇ ਮੰਨ ਲਿਆ ਵਾ ਵੀ ਇਸ ਟਾਈਮ ਤੇ ਦਾਤਾ ਸੜਕ ਤੇ ਆ, ਦਾਤਾ ਕੁੱਲੀ 'ਚ ਬੈਠਾ ਵਾ, ਦਾਤਾ ਰੇਲਵੇ ਟਰੈਕ ਤੇ ਬੈਠਾ ਵਾ, ਭਿਖਾਰੀ ਜਿਹੜਾ ਮੰਗਤਾ ਐ ਕਰਕੇ ਜਿਹੜਾ ਵੋਟਾਂ ਮੰਗਦਾ, ਉਹ ਸਾਡੀਆਂ ਤਨਖਾਹਾਂ ਤੋਂ ਪਲਣ ਵਾਲੀਆਂ ਫੋਰਸਾਂ ਉਹਨਾਂ ਨੂੰ ਨਾਲ ਲੈ ਕੇ ਸਾਡੇ ਬਰਖਲਾਫ ਹੀ ਵਰਤੇ, ਸਾਡੇ ਤੇ ਡੰਡੇ ਚਲਾਉਣ, ਸਾਡੇ ਤੇ ਗੋਲੀਆਂ ਵਰਾਉਣ, ਇਹ ਦੇਸ਼ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਭੁਲੇਖਾ ਪਾਲ ਕੇ ਬੈਠੇ ਜੇ ਤੁਸੀਂ, ਕੁਝ ਗਿਣਤੀ ਦੇ ਵਿੱਚ, ਜਿਨ੍ਹਾਂ ਦੀ ਗਿਣਤੀ ਦੇਸ਼ ਦੇ ਵਿੱਚ ਐਮਐਲਏ, ਐਮਪੀਆਂ ਦੀ, ਰਾਜ ਸਭਾ ਦੇ ਮੈਂਬਰਾਂ ਦੀ ਹਜ਼ਾਰਾਂ ਚ ਹੋ ਸਕਦੀ ਆ, ਪੰਜ ਹਜ਼ਾਰ, ਛੇ ਹਜ਼ਾਰ ਹੋ ਸਕਦੇ ਜੀ। ਜੇ ਕਿਤੇ ਬਿਊਰੋਕਰੇਟ ਰਲਾ ਲਓ, ਦਸ ਹਜ਼ਾਰ ਹੋ ਸਕਦੇ ਜੀ, ਵੀਹ ਹਜ਼ਾਰ ਹੋ ਸਕਦੇ ਜੀ, ਲੱਖ ਦੀ ਗਿਣਤੀ ਹੋ ਸਕਦੀ ਆ। ਇੱਧਰ ਇੱਕ ਸੌ ਚਾਲੀ ਕਰੋੜ ਨਾਲ ਵਾਹ ਪਿਆ ਤੁਹਾਡਾ। ਇੱਕ ਸੌ ਚਾਲੀ ਕਰੋੜ ਦੇ ਵਿੱਚੋਂ ਵੀ ਅੱਸੀ ਕਰੋੜ ਉਹ ਮਾਵਾਂ ਭੈਣਾਂ, ਉਹ ਕਿਸਾਨ ਮਜ਼ਦੂਰ, ਉਹ ਛੋਟੇ ਦੁਕਾਨਦਾਰ, ਉਹ ਛੋਟੇ ਵਪਾਰੀ ਰੇਹੜੀ ਫੜੀ ਵਾਲੇ ਆ, ਜਿਹੜੇ ਸਿੱਧੇ ਹੀ ਕਿਸਾਨੀ ਕਿੱਤੇ ਨਾਲ ਜੁੜੇ ਹੋਏ ਆ। ਜਦੋਂ ਇਹ ਅੱਸੀ ਕਰੋੜ ਦਿੱਲੀ ਵੱਲੇ ਮੂੰਹ ਕਰਕੇ ਤੁਹਾਡੇ ਨਾਲ ਗੱਲ ਕਰਨਗੇ, ਤੁਹਾਡੀ ਹਿੰਮਤ ਹੋਊਗੀ ਤੇ ਫਿਰ ਅੱਖ 'ਚ ਅੱਖ ਪਾ ਕੇ ਗੱਲ ਕਰੋਗੇ, ਨਹੀਂ ਤੇ ਸਾਡੇ ਵਾਲੇ ਭਾਵੇਂ ਕਾਲੇ ਝੰਡੇ ਲੈ ਕੇ ਪੰਜ ਖੜੇ ਹੋਣ, ਤੁਹਾਡੇ ਵਾਲੀ ਫੋਰਸ ਢਾਈ ਸੌ, ਤਿੰਨ ਸੌ, ਚਾਰ ਸੌ ਉਹ ਘੇਰਾ ਪਾਉਣ ਦੀ ਕੋਸ਼ਿਸ਼ ਕਰਦੀ ਆ। ਸਿਤਮ ਜ਼ਰੀਫੀ ਉਦੋਂ ਹੁੰਦੀ ਆ ਜਦੋਂ ਸਾਡਿਆਂ ਘਰਾਂ ਦੇ ਵਿੱਚੋਂ ਜਿਹੜੀਆਂ ਬੇਟੀਆਂ ਪੁਲਿਸ 'ਚ ਗਈਆਂ, ਜਿਹੜੀਆਂ ਬੇਟੀਆਂ ਬੀਐਸਐਫ 'ਚ ਗਈਆਂ, ਜਿਹੜੀਆਂ ਬੇਟੀਆਂ ਸੀਆਰਪੀਐਫ 'ਚ ਫੌਜ 'ਚ ਗਈਆਂ, ਉਹਨਾਂ ਬੇਟੀਆਂ ਨੂੰ ਢਾਲ ਬਣਾ ਕੇ ਸਾਡੇ ਕਾਫਲਿਆਂ ਦੇ ਅੱਗੇ ਕਰਦੇ ਜੀ। ਹਾਲਾਂਕਿ ਸਾਡੇ ਕੋਲੇ ਸਿਰਫ ਕਾਲੀ ਝੰਡੀ ਤੇ ਮੂੰਹ ਦੇ ਬੋਲ ਜਿਹੜੇ ਤੁਸਾਂ ਕੀਤੇ ਹੋਏ ਸੀ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਤੁਹਾਡੇ ਨਾਲ ਸਾਂਝੇ ਕਰਨੇ ਆ। ਤੁਹਾਨੂੰ ਇੰਨਾ ਡਰ ਕਾਹਦਾ ਫਿਰ? ਜੇ ਤੁਸੀਂ ਲੋਕਾਂ ਦੇ ਜੇ ਤੇ ਫਿਰ ਖਿੜੇ ਮੱਥੇ ਚੌਂਕ ਦੇ ਵਿੱਚ ਗੱਲ ਕਰਿਆ ਕਰੋ। ਤੁਸੀਂ ਉਹੋ ਜੇ ਜਿਹੜੇ ਚੁਣਨ ਤੋਂ ਪਹਿਲਾਂ ਰੂੜੀਆਂ ਤੱਕ, ਮਿੱਧਣ ਤੱਕ ਜਾਂਦੇ ਜੇ ਸਾਡੀਆਂ, ਸਾਡੇ ਘਰਾਂ ਦੀ ਦੇਹਲੀ ਤੱਕ ਆਉਂਦੇ ਜੀ, ਸਾਡੇ ਜਵਾਕਾਂ ਨੂੰ ਝਾੜ ਪੂੰਝ ਕੇ ਲਿਬੜਿਆਂ ਨੂੰ ਕੁੱਛੜ ਵੀ ਚੁੱਕ ਲੈਂਦੇ ਜੀ, ਉਹਨਾਂ ਦਾ ਮੂੰਹ ਚੱਟਣ ਤੱਕ ਜਾਂਦੇ ਜੀ। ਪਰ ਜਦੋਂ ਚੁਣੇ ਜਾਂਦੇ ਜੀ, ਉਦੋਂ ਤੁਹਾਡੇ ਵੱਖੀਆਂ ਤੇ ਹੱਥ, ਉਦੋਂ ਤੁਹਾਡੇ ਮੱਥੇ ਦੀਆਂ ਤਿਉੜੀਆਂ, ਉਦੋਂ ਤੁਹਾਡੇ ਪੈਰ ਦੀ ਚਾਲ, ਤੁਹਾਡੇ ਚਿਹਰੇ ਦਾ ਰੰਗ ਢੰਗ ਕਿਉਂ ਬਦਲ ਜਾਂਦਾ ਵਾ? ਇਹ ਦੇਸ਼ ਦੇ ਲੋਕ ਵੇਖ ਰਹੇ ਆ, ਮਾਵਾਂ ਭੈਣਾਂ ਵੇਖ ਰਹੀਆਂ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦੀ ਕੱਲੀ ਕੱਲੀ ਚੀਜ਼ ਦਾ ਹਿਸਾਬ ਹੋਣਾ ਵਾ। ਅੱਜ ਛੇਵੇਂ ਦਿਨ ਦੇ ਵਿੱਚ ਮੋਰਚਾ, ਇਹ ਮੋਰਚਾ ਇੱਕ ਇੱਥੇ ਜਮਾ ਕੇ ਬੈਠੇ ਮਾਵਾਂ ਭੈਣਾਂ ਕਮਾਂਡ ਸੰਭਾਲ ਲਈ ਆ, ਇੱਕ ਅੱਜ ਪੰਚਾਇਤ ਹੋ ਰਹੀ ਆ ਜੀਂਦ ਦੇ ਵਿੱਚ ਹਰਿਆਣੇ 'ਚ, ਕਿਉਂਕਿ ਦੱਸਦੇ ਇਹਨਾਂ ਨੂੰ ਵੀ ਇਹ ਕਹਿੰਦੇ ਆ ਪੰਜਾਬ ਤੋਂ ਬਾਹਰ ਰੋਸ ਹੀ ਕਿਤੇ ਨਹੀਂ ਹੈਗਾ, ਕੋਈ ਘੇਰਾ ਘਰਾਈ ਨਹੀਂ ਕਰਦਾ। ਜੇ ਪੰਜਾਬ ਤੋਂ ਬਾਹਰ ਬਾਹਰ ਕਿਤੇ ਰੋਸ ਹੈ ਨਹੀਂ, ਫਿਰ ਰਾਜਸਥਾਨ ਦੇ ਵਿੱਚ ਤੁਹਾਡੀ ਬਾਈ ਲੋਕਾਂ ਨੇ ਕਿਉਂ ਗੇੜੀਆਂ ਕਢਾਈਆਂ, ਕਿਉਂ ਗੱਲਬਾਤ ਤੋਂ ਭੱਜੀ? ਤੁਹਾਡਾ ਹਰਿਆਣੇ ਵਾਲਾ ਸੈਣੀ ਮੁੱਖ ਮੰਤਰੀ ਆ, ਇਹ ਕਿਉਂ ਅੱਡੀਆਂ ਨੂੰ ਥੁੱਕ ਲਾ ਕੇ ਨਿਕਲਿਆ ਜਦੋਂ ਮਾਵਾਂ ਭੈਣਾਂ ਨੇ ਲੋਕਾਂ ਨੇ ਘੇਰਿਆ? ਜੇ ਰੋਸ ਹੈ ਨਹੀਂਗਾ ਤੇ ਸਾਡਾ ਜਾਟ ਭਾਈਚਾਰਾ ਉਹ ਮਤੇ ਪਾਉਣ ਡਿਆ ਵਾ ਕਿ ਜਿਹੜਾ ਭਾਜਪਾ ਨੂੰ ਮੂੰਹ ਲਾਊਗਾ ਉਹਨੂੰ ਇਕਵੰਜਾ ਹਜ਼ਾਰ ਜੁਰਮਾਨਾ ਕਰਾਂਗੇ, ਮਤੇ ਕਿਉਂ ਪੈ ਰਹੇ ਆ? ਜੇ ਰੋਸ ਹੈ ਨਹੀਂਗਾ, ਸਾਡਾ ਰਾਜਪੂਤ ਭਾਈਚਾਰਾ ਉਹ ਯੂਪੀ ਦੇ ਵਿੱਚ ਕਿਉਂ ਲੱਖਾਂ ਦੇ ਇਕੱਠ ਦੇ ਵਿੱਚ ਕਹਿ ਰਿਹਾ ਵਾ ਕਿ ਭਾਜਪਾ ਦਾ ਪੂਰਨ ਵਿਰੋਧ ਆ। ਜੇ ਰੋਸ ਹੈ ਨਹੀਂਗਾ, ਤੇ ਫਿਰ ਮਣੀਕਰਨ ਦੀ ਘਟਨਾ ਤੋਂ ਸਿੱਖਦਿਆਂ ਹੋਇਆਂ ਨਾਗਾਲੈਂਡ ਦੇ ਵਿੱਚ ਛੇ ਜ਼ਿਲ੍ਹੇ, ਚਾਰ ਲੱਖ ਵੋਟਰ ਵੋਟ ਬੂਥਾਂ ਵੱਲੇ ਮੂੰਹ ਨਹੀਂ ਕਰਦੇ, ਤੁਹਾਡੇ ਮੁਲਾਜ਼ਮ ਉੱਥੇ ਖਾਲੀ ਬੈਠੇ ਆ। ਇਹ ਰੋਸ ਨਹੀਂ ਤੇ ਹੋਰ ਕੀ ਆ? ਦੱਖਣ ਭਾਰਤ ਦੇ ਵਿੱਚ ਤੁਹਾਡਾ ਭਾਜਪਾ ਦਾ ਬਣਾਇਆ ਹੋਇਆ ਸਾਬਕਾ ਪੁਲਿਸ ਅਧਿਕਾਰੀ।